ਹਰੇਕ ਥਾਂ ਤੋਂ ਉਹ ਪਛੜੇਪਣ ਦਾ ਸ਼ਿਕਾਰ ਹੁੰਦੇ ਆ,
ਜੀ।
ਫਰਸਟ੍ਰੇਸ਼ਨ ਦੇ ਮਾਰੇ ਹੁੰਦੇ ਆ।
ਜੀ।
ਬੱਚੇ ਵੀ ਬਹੁਤ ਸਾਰੇ ਲੋਕ ਪੁੱਛਦੇ ਆ ਕਿ ਛੋਟੇ ਛੋਟੇ ਬੱਚਿਆਂ ਦੇ ਅੰਦਰ ਇਦਾਂ ਇਦਾਂ ਜਜ਼ਬਾ ਜੀ, ਗੱਤਕਾ ਸਿੱਖਦੇ ਆ। ਮੈਂ ਕਹਿੰਦਾ ਹੁੰਦਾ ਉਹਨਾਂ ਦੀ ਸਕੂਲ ਦੀ ਰਿਪੋਰਟ ਦੇਖ ਲਓ,
ਹਾਂਜੀ। ਜੀ।
ਜਿਸ ਬੱਚੇ ਕੋਲ ਕੁਝ ਹੋਊਗਾ ਕਰਨੇ ਨੂੰ,
ਜੀ।
ਜਾਣੀ ਗਰੰਟੀ ਆ ਕਿਸੇ ਨਾ ਕਿਸੇ ਡਿਪਰੈਸ਼ਨ ਦਾ ਮਾਰਿਆ ਹੋਊਗਾ,
ਪੱਕੀ ਗੱਲ ਹੈ, ਠੀਕ ਗੱਲ ਹੈ, ਬਿਲਕੁਲ ਠੀਕ ਹੈ।
ਜਿਹਨੂੰ ਉਹ ਛਪਾਉਣ ਦਾ ਮਾਰਾ ਉਹ ਇਹ ਦੇਖਦਾ ਵੀ ਮੇਰੇ। ਦੂਜੀ ਗੱਲ ਇਹ ਦੇਖ ਲਿਓ, ਮੈਜੋਰਟੀ 'ਚ ਜਿਹੜੇ ਘਰ ਦੇ ਆ ਨਾ, ਜਦੋਂ ਘਰ ਦੇ ਕੱਟੜ ਹੋਣਗੇ ਉਹਨਾਂ ਖਿਆਲਾਂ 'ਚ,
ਜੀ।
ਫਿਰ ਬੱਚਾ ਉਸ ਚੀਜ਼ ਨੂੰ ਅਪਣਾਉਂਦਾ, ਕਿਉਂਕਿ ਉਹ ਇਹ ਦੇਖਦਾ ਵੀ ਮੇਰਾ ਸਕੂਲ ਵਰਕ ਠੀਕ ਨਹੀਂ, ਇੱਥੋਂ ਮੈਂ ਲੈ ਕੇ ਆ, ਘਰਦਿਆਂ ਨੂੰ ਪਤਾ ਲੱਗਾ ਮੇਰੀ ਕੁੱਤੇ ਖਾਣੀ ਹੋਣੀ ਆ। ਉਹਨਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਲਈ, ਉਹਨਾਂ ਨੂੰ ਖੁਸ਼ ਕਰਨ ਲਈ ਉਹ ਦੂਜਾ ਰਸਤਾ ਚੁਣ ਲੈਂਦਾ।
ਜੀ। ਬਿਲਕੁਲ ਠੀਕ ਹੈ ਜੀ, ਇਹ ਗੱਲ ਪੱਕੀ ਹੈ ਜੀ, ਬਿਲਕੁਲ ਠੀਕ ਹੈ, ਬਿਲਕੁਲ ਐਸਾ ਹੀ ਹੁੰਦਾ ਹੈ।
ਠੀਕ ਹੈ, ਇਹ ਤਾਂ ਮਾਪਿਆਂ ਨੂੰ ਖਿਆਲ ਚਾਹੀਦਾ ਬੱਚੇ ਨੂੰ। ਠੀਕ ਹੈ, ਤੁਹਾਡਾ ਜੀ ਕਰਦਾ ਵੀ ਤੁਹਾਡਾ ਬੱਚਾ, ਮੈਂ ਕਹਿੰਦਾ ਬੱਚਿਆਂ ਨੂੰ ਜੋਰਾਵਰ Singh, ਫਤਿਹ Singh ਨਾ ਬਣਾਓ,
ਜੀ ਜੀ।
ਬੱਚਿਆਂ ਨੂੰ ਇਦਾਂ ਪਾਲੋ ਕਿ ਵੱਡੇ ਹੋ ਕੇ ਬੰਦਾ Singh ਬਹਾਦਰ ਬਣਨ ਉਹ।
ਜੀ, ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ, ਬਿਲਕੁਲ ਠੀਕ।
ਜੇ ਤੁਸੀਂ ਛੋਟੇ ਹੁੰਦੇ ਨੂੰ ਇਦਾਂ ਉਹਦੇ ਸਿਰ ਤੇ, ਇੱਕ ਨਾ ਮੈਂ ਦੇਖੀ 1.5 ਕੁ ਮਹੀਨੇ ਦੇ ਬੱਚੇ ਦੇ ਸਿਰ ਦੇ ਉੱਤੇ ਪੱਗ ਲੱਗੇ ਬੰਨਣ, ਹਾਏ ਹਾਏ ਰੱਬਾ, ਓਏ ਉਹਦੀ ਧੌਣ ਨੂੰ ਕੁਛ ਹੋ ਜਾਏ ਯਾਰ, ਤੁਸੀਂ ਕੁਛ ਤਰਸ ਕਰੋ।
ਦੱਸੋ, ਹਾਂ। ਇਹ ਜੋ ਇਸ ਮਾਮਲੇ 'ਚ ਅਖੰਡ ਕੀ ਜੱਥੇ ਵਾਲੇ ਨਾ ਜੰਮਦੇ ਬੱਚੇ ਨੂੰ ਦਸਤਾਰਬੰਦੀ ਕਰ ਦਿੰਦੇ ਆ। ਮੈਂ ਵੇਖਿਆ ਛੋਟੇ ਛੋਟੇ ਬੱਚੇ ਦਸਤਾਰਬੰਦੀ ਕੀਤੀ ਹੁੰਦੀ, ਮੈਂ ਹੈਰਾਨ ਹੁੰਦਾ ਉਹ।
ਹਾਏ ਰੱਬਾ, ਹਾਏ ਰੱਬਾ, ਕਿਆ ਤੁਹਾਨੂੰ ਦੀਦਾ ਨਹੀਂ? ਤੁਹਾਡੇ ਜਦੋਂ 18 18 20 20 ਸਾਲ ਦੇ ਹੋਏ, ਤੁਹਾਡੀਆਂ ਹਿੱਕਾਂ ਤੇ ਲੱਤਾਂ ਰੱਖ ਰੱਖ ਕੇ ਘਰੋਂ ਭੱਜੇ ਉਹ।
ਜੀ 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 ਜੀ, ਬਿਲਕੁਲ ਠੀਕ ਹੈ। ਮੈਂ ਬੱਚੀ ਨਾਲ ਇੱਕ ਬੀਬੀ ਨੇ ਵੇਖਿਆ, ਜੱਥੇ ਦੀ ਬੀਬੀ ਸੀਗੀ ਉਹ, ਅਖੰਡ ਜੱਥੇ ਦੀ, ਉਹ ਨਿੱਕਾ ਜਿਹਾ ਛੋਟਾ ਜਿਹਾ ਬੱਚਾ, ਨਿੱਕਾ ਜਿਹਾ ਬੱਚਾ, ਉਹਨੂੰ ਦੁੱਧ ਪਿਆਉਣ ਦੇ ਨਾਲ ਉਹਨੂੰ ਦਸਤਾਰ ਬੰਨੀ।
ਹੂੰ
ਬੰਦਾ ਮਤਲਬ ਬੱਚੇ ਨੂੰ ਦਸਤਾਰ ਅੜਦੀ ਵਿਚਕਾਰ ਬੰਦਾ ਦੁੱਧ ਪੀਂਦੇ ਨੂੰ ਬੰਦਾ ਪੁੱਛੇ, ਬੜੀ ਹੈਰਾਨੀ ਦੀ ਗੱਲ ਹੈ, ਇਹਨੇ ਛੋਟੇ ਬੱਚੇ ਨੂੰ ਦਸਤਾਰ ਬੰਨਣ ਦੀ ਕੀ ਲੋੜ ਹੈ?
ਹੂੰ ਨਹੀਂ ਨਹੀਂ, ਬਸ ਉਹ ਮੈਂ ਕਹਿੰਦਾ ਉਸ ਵੇਲੇ ਬੱਚੇ ਨੂੰ ਵਧਣ ਦਿਓ, ਫੁੱਲਣ ਦਿਓ, ਬੱਚੇ ਨੂੰ ਪਿਆਰ ਕਰੋ, ਬੱਚੇ ਦੇ ਅੰਦਰ ਜਿਹੜੇ ਗੁਣ ਆ ਉਹਨਾਂ ਨੂੰ ਵੱਡੇ ਹੋਣ ਦਿਓ।
ਜੀ।
ਹਾਂ, ਉਹਨੂੰ ਜੋ ਤੁਹਾਡਾ ਕਲਚਰ ਆ, ਸੱਭਿਆਚਾਰ ਆ, ਉਹਦੇ ਬਾਰੇ ਦੱਸ ਦਿਓ ਥੋੜਾ ਥੋੜਾ। ਵੱਡਾ ਮੰਨ ਲਾ ਤੁਹਾਡਾ ਬੱਚਾ ਵਕੀਲ ਬਣ ਜਾਏ,
ਬਿਲਕੁਲ। ਜੀ।
ਜਦੋਂ ਵਕੀਲ ਬਣ ਗਿਆ, ਸੈੱਟ ਹੋ ਗਿਆ, ਉਹ ਜੱਜ ਬਣ ਜਾਏ, ਉਹ ਕਿਸੇ ਕਿਸੇ ਟੀਵੀ ਦੇ ਉੱਤੇ ਐਂਕਰ ਹੋਵੇ, ਉਹ ਕਿਸੇ ਅਖਬਾਰ ਦਾ ਜਰਨਲਿਸਟ ਹੋਵੇ,
ਜੀ। ਜੀ।
ਉਸ ਵੇਲੇ ਉਹਦੇ ਅੰਦਰ ਤੁਹਾਡੇ ਵਾਲੀ ਤੜਫ ਹੋਵੇ,
ਜੀ। ਜੀ।
ਸਾਰੀ ਦੁਨੀਆ 'ਚ ਮੰਨ ਲਓ ਕੋਈ ਸੌਕਰ ਦਾ ਪਲੇਅਰ ਬਣ ਗਿਆ ਬੱਚਾ ਤੁਹਾਡਾ ਵੱਡਾ,
ਜੀ।
ਉੱਥੇ ਜਾ ਕੇ ਤੁਹਾਡੀ ਗੱਲ ਕਰ ਦੇਵੇ ਕਲਚਰ ਦੀ, ਤੁਹਾਡੇ ਧਰਮ ਦੀ,
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਬਿਲਕੁਲ
ਇੱਕ ਸਟੇਟਮੈਂਟ ਨੇ ਉਹਦੀ ਨੇ ਸਾਰੀ ਦੁਨੀਆ ਹਿਲਾ ਕੇ ਰੱਖ ਦੇਣੀ ਹੈ,
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ।
ਹਨਾ? ਉਹਦੇ ਅੰਦਰ ਜੋ ਕੁਛ ਹੈਗਾ, ਜੋ ਕੁਦਰਤ ਨੇ ਉਹਨੂੰ ਦਿੱਤਾ ਹੈ, ਨਿਕਲਣ ਤਾਂ ਦਿਓ ਪਹਿਲਾਂ।
ਬਿਲਕੁਲ ਠੀਕ।
ਵੀ
ਉਸੇ ਚੀਜ਼ ਨੂੰ ਉਭਾਰਨਾ ਚਾਹੀਦਾ ਜੋ ਬੱਚੇ ਦੇ ਗੁਣ ਹੈਗੇ, ਮੈਂ ਮੰਨਦਾ ਜੋ ਗੁਣ ਹੈਗੇ ਉਹ ਉੱਭਰਨੇ ਚਾਹੀਦੇ ਆ।
ਹਾਂ, ਯਾ,
ਅੱਛਾ, ਇੱਕ ਛੋਟੀ ਮੈਂ ਗੱਲ ਹੋਰ ਕਰਨੀ ਸੀ ਵੀਰ ਜੀ।
ਹਾਂਜੀ,
ਇਹ ਵੀਰ ਨੇ ਗੱਲ ਕੀਤੀ ਕੈਨੇਡਾ ਵਿੱਚ ਸੈਕਸ਼ੂਅਲ Grooming ਦੀ, ਤੇ ਇਹ ਪ੍ਰੋਬਲਮ ਇੱਥੇ ਯੂਕੇ ਚ ਮੈਂ ਗਿਆ ਸੀਗਾ, ਉੱਥੇ ਬਹੁਤ, ਉੱਥੇ ਇੱਕ ਨਿਹੰਗ Singh ਇਸ ਬਾਰੇ ਕੰਮ ਕਰਦੇ ਪਏ ਆ, ਮੈਂ ਨਾਮ ਨਹੀਂ ਜਾਣਦਾ ਕੀ ਹੈ, ਸੋਸ਼ਲ ਮੀਡੀਆ ਤੇ ਆਉਂਦੇ ਆ।
ਹੂੰ ਹੂੰ ਹੂੰ
ਸੋ ਉਹ ਵੀ ਕੰਮ ਕਰਦੇ ਪਏ ਆ, ਤੇ ਇਹ ਪ੍ਰੋਬਲਮ ਤਾਂ ਹਰ ਹਰ ਕੰਟਰੀ 'ਚ ਹੈਗੀ ਹੈ। ਇਹਦੇ ਵਾਸਤੇ ਕੀ ਚਾਹੀਦਾ ਕਿ ਸਾਨੂੰ ਬੱਚਿਆਂ ਨੂੰ?
ਮੈਨੂੰ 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 ਇੱਕ ਸਮਝ ਨਹੀਂ ਆਉਂਦੀ।
ਜੀ।
ਤੁਹਾਡੀ ਏਜ ਕਿੰਨੀ ਆ?
ਮੈਂ 59 ਆ ਜੀ।
ਤੁਸੀਂ ਇੰਡੀਆ 'ਚ ਪੜ੍ਹੇ ਕਿ ਇੱਥੇ?
ਮੈਂ Emm Pee ਕੀਤੀ ਇੱਥੋਂ ਆਪਾਂ ਇੰਡੀਆ 'ਚੋਂ, ਇੰਡੀਆ 'ਚ ਮੈਂ ਤੇ ਐਜੂਕੇਸ਼ਨ ਇੰਸਟੀਚਿਊਟ 'ਚ ਹੈਗਾ ਸਰ, ਅੱਛੀ ਪੋਸਟ ਹੈਗਾ
ਤੁਹਾਨੂੰ ਆਪਣੇ ਬਚਪਨ ਦੀ ਕੋਈ ਇੱਦਾਂ ਦੀ ਘਟਨਾ ਯਾਦ ਆ ਵੀ ਆਲੇ ਦੁਆਲੇ ਦੇਖੋ ਕਿੱਦਾਂ ਦਾ ਮਾਹੌਲ ਸੀ
ਜੀ। ਬਚਪਨ 'ਚ ਸਾਡਾ ਤਾਂ ਬੜਾ ਸਾਦਗੀ ਨਾਲ ਬੀਤਿਆ ਜੀ, ਬਹੁਤ ਬਹੁਤ ਸਾਦਗੀ ਨਾਲ ਬੀਤਿਆ ਬਚਪਨ, ਬਹੁਤ ਸਾਦਗੀ ਨਾਲ ਬੀਤਿਆ।
ਇੰਡੀਆ ਦੇ ਵਿੱਚ? ਮੈਨੂੰ ਵਾਰ-ਵਾਰ ਜਿੱਦਾਂ ਨਾ ਮੈਂ ਗੱਤਕੇ ਵਾਲਿਆਂ ਦੀ ਗੱਲ ਕਰਦਾ ਜਾਂ ਜਿਹੜੇ ਬੱਚੇ ਰੈਡੀਕਲ ਹੋ ਜਾਂਦੇ ਬਚਪਨ ਵਿੱਚ,
ਜੀ ਜੀ।
ਇੱਦਾਂ ਹੀ ਮੈਨੂੰ ਆ ਜਿਹੜੀ ਨਾ ਅਸੀਂ Grooming ਦੀ ਗੱਲ ਕਰਦੇ ਹਾਂ,
ਜੀ।
ਮੈਨੂੰ ਲੱਗਦਾ ਉਹ ਬੱਚੀਆਂ, ਉਹ ਬੱਚੇ ਹੀ ਉਸ ਪਾਸੇ ਡਿੱਗਦੇ ਆ
ਜੀ।
ਜਿਹੜੇ ਘਰ ਵਿੱਚ ਪਰਿਵਾਰ ਵੱਲੋਂ, ਮਾਪਿਆਂ ਵੱਲੋਂ ਜਾਂ ਡਰਾਏ ਜਾਂਦੇ ਆ ਜਾਂ ਦਬਾਏ ਜਾਂਦੇ ਆ ਜਾਂ ਇਕੱਲੇ ਕਰ ਦਿੱਤੇ ਜਾਂਦੇ
ਬਿਲਕੁਲ ਬਿਲਕੁਲ ਠੀਕ ਗੱਲ ਹੈ, ਬਿਲਕੁਲ ਠੀਕ ਗੱਲ ਹੈ। ਇਹ ਗੱਲ ਉਹਨਾਂ ਨੇ ਕੀਤੀ ਹੈ ਨਿਹੰਗ Singh ਨੇ। ਉਹ ਕਹਿੰਦੇ ਵੀ ਬੱਚੇ ਡਰਦੇ ਮਾਰੇ ਬਾਹਰ ਗੱਲ ਨਹੀਂ ਕਰਦੇ, ਮਾਪਿਆਂ ਨਾਲ ਗੱਲ ਨਹੀਂ ਕਰਦੇ, ਸਹਿਮਦੇ ਆ ਬੱਚੇ, ਬੱਚਿਆਂ ਉਹਨਾਂ ਕੋਲੋਂ ਗੱਲ ਕਰਦੇ ਹੋਏ।
ਆ। ਹਾਂ, ਉਹ ਵੀ ਮੈਂ ਕਹਿੰਦਾ, ਮੈਂ ਉਦੋਂ ਵੀ ਪਹਿਲੇ ਗੱਲ ਕਰਦਾ
ਜੀ।
ਵੀ ਦੂਜੇ ਦੀ ਗੱਲ ਸੁਣਨ ਲਈ ਬੱਚਾ ਤਿਆਰ ਉਦੋਂ ਹੁੰਦਾ
ਜੀ।
ਜਦੋਂ ਉਹਦੇ ਅੰਦਰ ਇਹ ਖਿਆਲ ਪਣਪਦਾ ਵੀ ਮੇਰਾ ਆਪਣਾ ਮੇਰੇ ਆਲੇ ਦੁਆਲੇ ਕੋਈ ਨਹੀਂ ਹੈਗਾ,
ਕੋਈ ਨਹੀਂ ਹੈਗਾ, ਮੈਂ ਇਕੱਲਾ ਹੀ ਹੈਗਾ। ਬਿਲਕੁਲ ਠੀਕ ਗੱਲ ਹੈ
ਠੀਕ ਆ। ਜਦੋਂ ਜੇ ਘਰ ਦੇ ਜੇ ਅਸੀਂ ਨਾ ਜਿੱਦਾਂ ਆਪਾਂ ਗੱਲ ਕਰਦੇ ਸੀ ਵੀ ਬੱਚੇ ਨੂੰ ਜੋ ਉਹਦੇ ਅੰਦਰ ਕੁਦਰਤ ਨੇ ਤਾਕਤ, ਸ਼ਕਤੀ, ਉਹਦਾ ਗੁਣ ਭਰਿਆ ਆ,
ਜੀ।
ਉਹਨੂੰ ਨਿਖਰਨ ਦਿਓ।
ਜੀ।
ਤੁਸੀਂ ਨਾ ਬਸ ਉਹਦੇ ਆਲੇ ਦੁਆਲੇ ਇੱਦਾਂ ਇੱਕ ਮੋਰਲ ਸਪੋਰਟ ਬਣ ਕੇ ਖੜ ਜਾਓ।
ਜੀ ਜੀ ਜੀ। ਜੀ।
ਜੇ ਕਿਤੇ ਬੱਚਾ ਕਹਿੰਦਾ ਵੀ ਮੇਰਾ ਆ ਪੜ੍ਹਨੇ ਨੂੰ ਨਹੀਂ ਜੀ ਕਰਦਾ, ਉਹਨੂੰ ਕਹਿ ਦਿਓ ਕੋਈ ਗੱਲ ਨਹੀਂ ਬੇਟਾ, ਦਿਹਾੜੀ ਲੇਟ ਸਹੀ, ਅੱਜ ਤੂੰ ਤੰਗ ਨਾ ਹੋ, ਕੋਈ ਗੱਲ ਨਹੀਂ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ, ਬਿਲਕੁਲ
ਜੇ ਉਹਨੂੰ ਲੱਗਦਾ ਵੀ ਮੈਨੂੰ ਆਹ ਸਬਜੈਕਟ ਨਹੀਂ ਸਮਝ ਆ ਰਿਹਾ, ਉਹਨੂੰ ਤੰਗ ਕਰਨ ਦੀ ਬਜਾਏ ਉਹਨੂੰ ਇਹ ਕਹੋ ਵੀ ਇਹਦਾ ਸੋਲੂਸ਼ਨ ਕੀ ਆ, ਤੂੰ ਦੱਸ ਕਿੱਦਾਂ ਸਮਝੀਏ, ਕੀ ਕਰੀਏ ਤੇਰੇ ਲਈ ਅਸੀਂ।
ਜੀ। ਜੀ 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 ਜੀ।
ਤੂੰ ਚਾਹੁੰਦਾ ਇੱਕ ਸਾਲ ਸਕਿਪ ਕਰਨਾ,
ਬਿਲਕੁਲ ਠੀਕ ਹੈ ਹੂੰ ਹੂੰ ਹੂੰ
ਤੂੰ ਟਿਊਸ਼ਨ ਚਾਹੁੰਦਾ, ਮਤਲਬ ਜੋ ਉਹ ਚਾਹੁੰਦਾ ਆ, ਕਿਉਂਕਿ ਕੁਦਰਤ ਨੇ ਨਾ ਬੱਚਾ ਨਹੀਂ ਬਣਾਇਆ,
ਜੀ ਜੀ।
ਕੁਦਰਤ ਨੇ ਮਨੁੱਖ ਬਣਾਇਆ ਆ।
ਯੈਸ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਉਹਦੇ ਦਿਮਾਗ ਅੰਦਰ ਸਾਰੀ ਸ਼ਕਤੀ ਆ।
ਹੈਗੀ ਹੈ, ਪ੍ਰੋਪਰ ਹਿਊਮਨ ਬੀਇੰਗ ਹੈ ਉਹ ਬੱਚਾ, ਐਸੀ ਗੱਲ ਨਹੀਂ, ਉਹ ਤਾਂ ਸਭ ਸਮਝ ਹੈ।
ਹਾਂ, ਉਹ ਤਾਂ ਸਾਡੇ ਸਮਾਜ ਨੇ ਇਹ ਫੈਸਲਾ ਕਰ ਲਿਆ ਆ ਵੀ ਅਸੀਂ ਇੱਦਾਂ ਇਹਨੂੰ ਇੱਦਾਂ ਸਾਂਭੀਏ, ਇੱਦਾਂ ਇਹਦੀਆਂ ਨੈਪੀਆਂ ਲਾਈਏ।
ਹੂੰ
ਜੇ ਨਾ ਇੱਦਾਂ ਨਹੀਂ ਵੀ ਹੋਵੇ ਨਾ, ਉਹਦੇ ਦਿਮਾਗ ਦੇ ਅੰਦਰ ਜਦੋਂ ਸ਼ੁਰੂ ਸ਼ੁਰੂ ਚ ਮਨੁੱਖ ਹੋਊਗਾ, ਵਿਕਾਸ ਕੀਤਾ ਨਹੀਂ ਉਹਨੇ ਆਪਣਾ,
ਜੀ। ਹਾਂ, ਕੀਤਾ ਜੀ, ਬਿਲਕੁਲ ਕੀਤਾ ਉਹਨੇ, ਬੱਚੇ ਨੇ ਡਿਵੈਲਪ ਹੋਇਆ ਹੀ ਹੈ ਬੱਚਾ।
ਮਤਲਬ ਥੋੜ੍ਹਾ ਜਿਹਾ ਭਰੋਸਾ ਕਰੀਏ।
ਜੀ
ਜੇ ਨਾ ਉਹ ਮੈਂ ਕਹਿੰਦਾ ਅਸੀਂ ਜਦੋਂ ਡਰਾਈਵ ਕਰਦੇ ਹਾਂ,
ਜੀ
ਜਿਹੜੇ ਮਾਪੇ ਆਪਣਾ ਹੰਕਾਰ ਪਾਲਣ ਲਈ ਬੱਚਿਆਂ ਨੂੰ ਪਾਲਦੇ ਆ,
ਜੀ
ਜਿਹੜੇ ਇਹ ਸੋਚ ਲੈਂਦੇ ਵੀ ਇਹਨੂੰ ਪਤਾ ਨਹੀਂ ਹੈਗਾ ਜੀ,
ਜੀ
ਉਹ ਕਿਉਂਕਿ ਬੱਚਾ ਬਹੁਤ ਸੈਂਸਿਟਿਵ ਹੁੰਦਾ।
ਜੀ, ਬਿਲਕੁਲ ਠੀਕ ਹੈ।
ਤੁਸੀਂ ਨਾ ਕਿਤੇ ਮੱਖੀ ਨੂੰ ਬੈਠੀ ਨੂੰ ਦੇਖ ਲਓ,
ਜੀ
ਉਹਦੇ ਜਿਹੜੇ ਮਰਜ਼ੀ ਪਾਸਿਓਂ ਹੱਥ ਲੈ ਕੇ ਜਾਇਓ, ਇੱਦਾਂ
ਜੀ।
ਜਿੰਨੀ ਮਰਜ਼ੀ ਆਪਣੀ ਆਵਾਜ਼ ਕੰਟਰੋਲ ਕਰ ਲਿਓ, ਸਾਹ ਨਾ ਲਿਓ, ਫਿਰ ਵੀ ਉਹਨੂੰ ਵਾਈਬ੍ਰੇਸ਼ਨ ਤੋਂ ਕੁਛ ਨਾ ਕੁਛ ਉਹਨੂੰ ਪਤਾ ਲੱਗ ਜਾਂਦਾ ਵੀ ਮੇਰੇ ਆਲੇ ਦੁਆਲੇ ਕੁਛ ਹੋਣ ਲੱਗਾ।
ਪਤਾ ਲੱਗ ਜਾਂਦਾ ਹੈ। ਯੈਸ ਯੈਸ ਯੈਸ, ਉਹਨੂੰ ਪਤਾ ਲੱਗ ਜਾਂਦਾ।
ਠੀਕ ਹੈ, ਬੱਚਾ ਵੀ ਕੁਦਰਤ ਵੱਲੋਂ ਇਹੋ ਜਿਹੀ ਸ਼ਕਤੀ ਲੈ ਕੇ ਬੈਠਾ ਜਿੱਥੇ ਉਹ ਆਪਣੇ ਆਪ ਨੂੰ ਸ਼ਟ ਡਾਊਨ ਕਰ ਲੈਂਦਾ,
ਜੀ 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 ਜੀ
ਉਹ ਆਪਣੀ ਗੱਲ ਕਹਿਣੋਂ ਹਟ ਜਾਂਦਾ, ਇਕੱਲੇਪਣ ਵਿੱਚ ਚਲਿਆ ਜਾਂਦਾ। ਉਸ ਵੇਲੇ ਉਹ ਮੈਨੂੰ ਡਰਾਮਾ ਨਹੀਂ ਯਾਦ, ਪਾਕਿਸਤਾਨੀ ਡਰਾਮਾ ਸੀਗਾ, ਉਹਦੇ ਵਿੱਚ ਬਹੁਤ ਵਧੀਆ ਕੰਸੈਪਟ ਨੂੰ ਇਹਨੂੰ ਉਹਨੇ ਕਲੀਅਰ ਕੀਤਾ ਸੀ ਕਿ ਜਦੋਂ ਬੱਚੇ ਨੂੰ ਤੁਸੀਂ ਇੱਦਾਂ ਥੋੜ੍ਹਾ ਜਿਹਾ ਇਕੱਲਾ ਕਰਦੇ ਆ, ਉਹਨੂੰ ਹਰੇਕ ਵਾਰੀ ਉਹਦਾ ਮੁਕਾਬਲਾ ਕਰਦੇ ਕਿਸੇ ਨਾਲ।
ਜੀ ਜੀ ਜੀ
ਉਹ ਪਹਿਲੀ ਪਹਿਲੀ ਵਾਰ ਉਹ ਜਾਣੀ ਉਹ ਸੈਡ ਸੀਗਾ ਕਲਾਸ ਵਿੱਚ, ਅਤੇ ਉਹ ਦੋਸਤ ਬਣਿਆ ਉਹਦਾ, ਉਹਨੇ ਇੱਕ ਵਾਰੀ ਉਹਨੂੰ ਥੋੜ੍ਹੀ ਜਿਹੀ ਨਸ਼ੇ ਦੀ ਪੁੜੀ ਦੇ ਦਿੱਤੀ।
ਜੀ ਜੀ। ਓ
ਠੀਕ ਹੈ, ਮੁੜ ਕੇ ਦੂਜੀ ਵਾਰ ਉਹ ਤੋਂ ਉਹਨੂੰ ਕਹਿੰਦਾ ਵੀ ਜੇ ਤੂੰ ਲੈਣੀ ਆ, ਉਹਨੂੰ ਫੀਲ ਉਹਨੂੰ ਜਾਣੀ ਜਿਹੜੇ ਨਾ ਦੇਖੋ ਮਨੁੱਖ ਲਈ ਬਹੁਤ ਜ਼ਰੂਰੀ ਆ ਉਹਦੇ ਅੰਦਰ ਜਿਹੜੇ ਖੁਸ਼ੀ ਵਾਲੇ ਹਾਰਮੋਨ ਆ ਨਾ ਉਹ ਵਧਣ।
ਜੀ, ਬਿਲਕੁਲ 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 ਠੀਕ ਹੈ।
ਉਹ ਜਿਹੜੀ ਪਲੇਜ਼ਰ ਆ ਨਾ ਉਹਨੂੰ ਬਹੁਤ ਵਧੀਆ ਅਹਿਸਾਸ ਕਰਾਉਂਦੀ ਆ।
ਹਾਂਜੀ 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 ਹਾਂਜੀ
ਹੁਣ ਜਿਹੜਾ ਬੰਦਾ ਹਰ ਵੇਲੇ ਫਰਸਟ੍ਰੇਟ ਰਹਿੰਦਾ, ਜਿਹਨੂੰ ਟੋਕੀ ਜਾਣਾ ਤੁਸੀਂ, ਜਿਹਦੇ 'ਚ ਗਲਤੀਆਂ ਕੱਢੀ ਜਾਣੀਆਂ,
ਜੀ
ਉਹ ਜਦੋਂ ਕਦੇ ਇੱਦਾਂ ਦੀ ਗੱਲ ਸੁਣਦਾ ਜਾਂ ਕਿਸੇ ਦਾ ਟੱਚ ਉਹਨੂੰ, ਹੁਣ ਕੁੜੀ 12-13 ਸਾਲ ਦੀ, ਉਹਨੂੰ ਘਰ ਦੇ ਟੌਂ ਟੌਂ ਕਰੀ ਜਾਂਦੇ, ਉਹਨੂੰ ਜਦੋਂ ਹੋਰ ਕੋਈ ਟੱਚ ਕਰਦਾ,
ਜੀ। ਉਹ ਇਨਫਲੂਐਂਸ 'ਚ ਆ ਜਾਂਦੀ ਹੈ, ਪ੍ਰਭਾਵਿਤ ਹੋ ਜਾਂਦੀ ਹੈ, ਠੀਕ ਗੱਲ।
ਉਹ ਹੁਣ ਕਿਉਂਕਿ ਹਿਊਮਨ ਜਿਹੜਾ ਬੀਇੰਗ ਆ ਨਾ ਉਹ ਹੱਗ ਚਾਹੁੰਦਾ,
ਜੀ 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 ਜੀ, ਬਿਲਕੁਲ ਠੀਕ ਗੱਲ ਹੈ। ਉਹਨੂੰ ਵਾਰਮਥ ਚਾਹੀਦੀ ਹੈ, ਵਾਰਮਥ।
ਉਹ ਰਿਲੈਕਸ ਹੁੰਦਾ, ਉਹ ਰਿਲੈਕਸ ਹੁੰਦਾ ਉਹਦੇ ਨਾਲ।
ਠੀਕ ਹੈ, ਰਿਲੈਕਸ। ਜੀ ਜੀ
ਉਹ ਹੱਗ ਵੀ ਉਹ ਜਿਹੜਾ ਪਿਆਰ ਨਾਲ ਕੀਤਾ ਜਾਵੇ।
ਜੀ ਜੀ, ਪਿਆਰ ਨਾਲ ਕਰਦੇ ਇਹ ਹੁੰਦਾ ਜੀ।
ਹੁਣ ਜਦੋਂ ਤੁਸੀਂ ਬੱਚੀ ਨੂੰ ਦੇਖਦੇ ਆ ਸਾਰ ਉਹਦੀ ਆ ਕੱਪੜੇ ਤੂੰ ਕਿੱਥੋਂ ਚੱਲੀ, ਕਿੱਥੇ ਨੂੰ ਤੂੰ ਹੁਣ ਆਹ ਕਿੱਧਰ ਨੂੰ ਤੁਰ ਪਈ, ਹਨਾ?
ਤੇ ਉਹ ਦੱਸੇ ਵੀ ਹਾਂ,
ਮਤਲਬ ਉਹਦਾ ਦਿਮਾਗ।
ਨਿੱਕੀ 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 ਗੱਲ ਤੇ ਟੋਕਾ ਟਾਕੀ ਕਰਦੇ ਜੀ ਪੇਰੈਂਟਸ, ਨਿੱਕੀ ਨਿੱਕੀ ਗੱਲ ਤੇ ਟੋਕਾ ਟਾਕੀ ਕਰਦੇ ਆ, ਆਹ ਕਿੱਦਾਂ ਕੀਤਾ, ਉਹ ਕਿਉਂ ਕੀਤਾ, ਏਦਾਂ ਉਹਦਾ ਕੀ ਹੈ, ਉਹਦਾ ਕੀ ਕੀਤਾ।
ਹਾਂ, ਹੁਣ ਜਦੋਂ ਨਾ ਤੁਸੀਂ ਕਿਸੇ ਨੂੰ ਟੋਕਦੇ ਆ,
ਇਹ ਗੱਲਾਂ ਬੱਚਾ ਡਿਪਰੈਸ਼ਨ ਚ ਆ ਜਾਂਦਾ। ਠੀਕ ਹੈ ਜੀ।
ਇੱਕ ਖਿਆਲ ਰੱਖਿਓ,
ਜੀ
ਖਾਸ ਕਰਕੇ ਬੱਚੀ ਨੂੰ ਜਿਹੜੇ ਵੀ ਮਾਪੇ ਟੋਕਦੇ ਆ, ਉਹ ਆਪਣੇ ਆਪ ਨੂੰ ਅਗਲੀ ਵਾਰ ਪੜ੍ਹਨਾ ਸ਼ੁਰੂ ਕਰਿਓ ਕਿ ਜਦੋਂ ਨਾ ਤੁਹਾਡੇ ਦਿਮਾਗ ਵਿੱਚ ਉਹਨੂੰ ਇਦਾਂ ਦਾ ਸਵਾਲ ਪੁੱਛਣ ਲਈ ਖਿਆਲ ਆਉਂਦਾ
ਜੀ।
ਵੀ ਤੂੰ ਹੁਣ ਕਿੱਥੇ ਚੱਲੀ ਆ, ਉਹ ਸਵਾਲ ਦੇ ਨਾਲ ਹੀ ਇੱਕ ਬਹੁਤ ਵੱਡੀ ਕੜੀ ਜੁੜੀ ਹੁੰਦੀ ਆ।
ਹਾਂਜੀ, ਬਿਲਕੁਲ ਠੀਕ ਗੱਲ ਹੈ, ਠੀਕ ਗੱਲ।
ਤੁਹਾਡੇ ਅੰਦਰ ਉਹਦਾ ਜਿਹੜਾ ਐਂਡ ਰਿਜ਼ਲਟ ਆ ਨਾ, ਉਹਦੀ ਕਲਪਨਾ ਹੋਈ ਹੁੰਦੀ ਆ।
ਹਾਂਜੀ ਹਾਂਜੀ, ਅਜ਼ਿਊਮ ਕੀਤਾ ਹੁੰਦਾ ਜੀ।
ਅਸਲ ਵਿੱਚ ਤੁਸੀਂ ਜੱਜ ਕਰ ਚੁੱਕੇ ਹੁੰਦੇ ਆ ਵੀ ਇਹ ਹੁਣ ਤਿਆਰ ਹੋ ਕੇ ਚੱਲੀ ਆ, ਇਹ ਕਿਸੇ ਨੂੰ ਮਿਲਣ ਚੱਲੀ ਹੋਣੀ ਆ, ਇਹਨੇ ਉੱਥੇ ਚੱਲ ਜਾਣਾ, ਇਹਨੇ ਆਹ ਨਸ਼ਾ ਕਰਨਾ, ਇਹਨੇ, ਹਨਾ?
ਹਾਂ ਜੀ, ਹਾਂ,
ਉਹ ਬਹੁਤ ਬਹੁਤ ਸਾਰੀ ਨੈਗੇਟਿਵ ਕਲਪਨਾ ਦੇ ਵਿੱਚੋਂ ਨਿੱਕਾ ਜਿਹਾ ਸਵਾਲ ਨਿਕਲਦਾ।
ਐਵੇਂ ਸਾਰੀ ਅਜ਼ੰਪਸ਼ਨਸ ਹੁੰਦੀਆਂ ਸਰ, ਅਜ਼ੰਪਸ਼ਨ ਹੁੰਦੀਆਂ ਸਾਰੀਆਂ।
ਉਹ ਜਿਹੜਾ ਛੋਟਾ ਜਿਹਾ ਸਵਾਲ ਆ ਨਾ, ਉਹ ਸਵਾਲ ਤੁਹਾਡੇ ਮੱਥੇ ਤੇ ਤਿਊੜੀ, ਤੁਹਾਡੀ ਟੋਨ ਦੇ ਵਿੱਚ ਕਰਾਖਤ, ਤੁਹਾਡੀਆਂ ਅੱਖਾਂ ਦੇ ਵਿੱਚ ਬਿਲਕੁਲ ਨਿਰਦੈਤਾ, ਜਿਹਦੇ ਤੋਂ ਅਗਲੀ ਬੱਚੇ ਤੱਕ ਕੋਈ ਪਿਆਰ ਵਾਲੀ, ਕੋਈ ਮਾਪੇ ਵਾਲੀ, ਕੋਈ ਵਧੀਆ ਵੇਵ ਨਹੀਂ ਜਾ ਰਹੀ।
ਜੀ ਜੀ, ਨਹੀਂ ਜਾ ਰਹੀ। ਯੈਸ ਯੈਸ, ਉਹ ਫਰੈਂਡਲੀ ਨਹੀਂ ਹੁੰਦੀ ਬੱਚੀ, ਫਰੈਂਡਲੀ ਨਹੀਂ ਹੁੰਦੀ ਨਾ ਫਿਰ ਬੱਚੀ ਉਹਦੇ ਨਾਲ ਫਰੈਂਡਲੀ ਨਹੀਂ ਹੁੰਦੀ, ਫਰੈਂਕ ਨਹੀਂ ਹੁੰਦੀ ਹੈ।
ਹੁਣ ਚਾਹੇ ਬੱਚਾ ਗਲਤੀ ਵੀ ਕਰਦਾ, ਤੁਹਾਡਾ ਹੱਕ ਆ ਜਿਹੜਾ ਤੁਹਾਡਾ ਉਹਨੂੰ ਮਿਲਣਾ ਜਿਹੜਾ, ਉਹ ਤਾਂ ਜਾਨ ਪਾ ਦੇਵੇ ਉਹਦੇ ਵਿੱਚ।
ਬਿਲਕੁਲ ਠੀਕ ਗੱਲ ਹੈ, ਠੀਕ ਗੱਲ ਹੈ।
ਹੁਣ ਉਹ ਕਿਤੇ ਨਾ ਕਿਤੇ ਜਿਹੜੇ ਪੇਰੈਂਟਸ ਆ ਨਾ, ਸਾਡਾ ਜਿਹੜਾ ਆਪਣਾ ਬਿਹੇਵੀਅਰ ਆ,
ਇਹ ਤਾਂ ਇਹ ਜੀ
ਉਹ ਸਹਾਈ ਹੋ ਰਿਹਾ ਇਹਦੇ ਵਿੱਚ।
ਹਾਂਜੀ, ਉਹ ਤੇ ਗੱਲ ਠੀਕ ਹੈ ਜੀ। ਨਹੀਂ, ਗੁਰਬਾਣੀ 'ਚ ਪੜ੍ਹਦੇ ਆ ਸਭ ਕਿ ਜੇ ਅਤ ਕਰੋਪ ਕਰੇ ਕਰ ਧਾਇਆ, ਤਾਂ ਵੀ ਚੀਤ ਨਾ ਰਾਖਸ ਮਾਇਆ।
ਠੀਕ ਹੈ ਵੀ ਆਹ
ਹਾਂਜੀ, ਅਸੀਂ ਗੁਰਬਾਣੀ ਦੇ ਪੜ੍ਹਦੇ ਹਾਂ ਪਰ ਆਪਣੇ ਤੇ ਢੁਕਾਉਂਦੇ ਨਹੀਂ, ਆਪਣੇ ਤੇ ਇੰਪਲੀਮੈਂਟ ਨਹੀਂ ਕਰਦੇ ਆ।
ਹੂੰ
ਅਸੀਂ ਉਹਦੇ ਬਾਰੇ ਕਹਿੰਦੇ ਆ ਵੀ ਰੱਬ ਤੂੰ ਬਖਸ਼ਣਹਾਰ ਹੈ, ਪਰ ਅਸੀਂ ਕਿਸੇ ਨੂੰ ਬਖਸ਼ਦੇ ਨਹੀਂ ਆ।
ਹੂੰ ਬਸ
ਸਾਡੇ ਤੇ ਜੋ ਆ ਗਏ ਉਹਨੂੰ ਬਸ ਛੱਡਣਾ ਨਹੀਂ ਕੋਈ, ਜੋ ਵੀ ਹੋ ਜਾਏ। ਇਹ ਸਿਸਟਮ ਹੈ ਸਾਡਾ। ਸੋ ਮੈਂ ਚਾਹੁੰਦਾ ਸੀ ਕਿ ਇਹ ਜਿਹੜੀ ਤੁਹਾਡੀ ਗੱਲ ਠੀਕ ਹੈ ਕਿ ਬੱਚਿਆਂ ਨਾਲ ਸਾਂਝ ਕਰਨੀ ਬਹੁਤ ਜ਼ਰੂਰੀ ਹੈ।
ਕੁਛ
ਸ਼ਾਇਦ ਬੱਚਿਆਂ ਨਾਲ ਇੰਟੀਮੇਸੀ ਦੇ ਨਾਲ ਹੀ ਬੱਚੇ ਬਚ ਸਕਦੇ ਨੇ, ਅਦਰਵਾਈਜ਼ ਇਹ ਕੰਮ ਤੇ ਫਿਰ ਹੋਣੇ ਹੀ ਹੋਣੇ ਆ ਜੀ। ਖਾਸ ਕਰ ਇਹ ਬਾਹਰਲੀ ਕੰਟਰੀ 'ਚ, ਆਪਣਾ ਯੂਕੇ, ਕੈਨੇਡਾ, ਜਿੱਥੇ ਮਾਂ ਪਿਓ ਆਪਣੇ ਮਸਤ ਨੇ ਕਮਾਈ ਕਰਨ 'ਚ, ਬੱਚਿਆਂ ਵੱਲ ਧਿਆਨ ਹੀ ਨਹੀਂ। ਉਹ ਇੰਨੀਆਂ ਸ਼ਿਫਟਾਂ ਕਰਦੇ ਆ, ਕੰਮ ਕਰਦੇ ਆ, ਬੱਚੇ ਕੱਲ੍ਹ ਘਰ ਬੈਠੇ ਰਹਿੰਦੇ ਆ, ਹੋਰ ਉਲਟੀ ਸਿੱਧੀ ਸਾਈਡ ਹੀ ਵੇਖਦੇ ਹੋਣੇ ਆ, ਤੇ ਉਹ ਬੱਚੇ ਆਪਣੇ ਆਪ ਹੀ ਦੂਸਰੇ ਪਾਸੇ ਡ੍ਰਿਫਟ ਹੋ ਜਾਂਦਾ।
ਬਿਲਕੁਲ ਜੀ।
ਸੋ this is happening.
ਦੇਖੋ, ਜਿਹੜੇ ਸਮਾਜ ਵਿੱਚ ਮੁੰਡੇ ਜਾਂ ਕੁੜੀ ਦਾ ਵਿਆਹ ਇਹ ਸੋਚ ਕੇ ਕੀਤਾ ਜਾਵੇ ਕਿ ਕੁੜੀ ਬਾਹਰ ਘੁੰਮਦੀ ਮੁੰਡਿਆਂ ਨਾਲ,
ਜੀ। ਹਾਂਜੀ।
ਇਹਦਾ ਵਿਆਹ ਕਰ ਦਿਓ, ਆਪੇ ਘਰੇ ਟਿਕ ਜੂਗੀ।
<laughs> ਇਹ
ਜਾਂ ਮੁੰਡਾ ਕਰਦਾ ਆ ਨਸ਼ਾ, ਰਾਤ ਰਾਤ ਭਰ ਬਾਹਰ ਰਹਿੰਦਾ, ਵਿਆਹ ਕਰ ਦਿਓ, ਜਦੋਂ ਘਰ ਵਾਲੀ ਆ ਗਈ ਆਪੇ ਟਿਕ ਜਾਊਗਾ।
ਕਿੱਦਾਂ ਹੋ ਸਕਦਾ ਜੀ?
ਮੁੜ ਕੇ ਮੁੜ ਕੇ ਮੁੜ ਕੇ ਦੇਖੋ, ਇਸ ਸਮਾਜ ਵਿੱਚ ਅਗਲਾ ਸਟੈਪ ਇਹ ਹੁੰਦਾ ਪਈ ਜਿਹੜਾ ਹਸਬੈਂਡ ਵਾਈਫ ਆ, ਇਹਨਾਂ 'ਚ ਰਹਿੰਦੀ ਲੜਾਈ,
ਜੀ।
ਇਹ ਆਪਸ ਵਿੱਚ ਹੀ ਲੜਦੇ ਝਗੜਦੇ ਆ, ਇੱਕ ਵਾਰੀ ਬੱਚਾ ਹੋ ਜਾਏ ਆਪੇ ਸ਼ਾਂਤੀ ਹੋ ਜਾਣੀ।
ਉਹ
ਹੁਣ ਤੁਸੀਂ ਦੱਸੋ, ਉਹ ਅੱਗੇ ਚੱਲ ਕੇ ਜਿਹੜਾ ਬੱਚਾ ਜੰਮਣਾ ਕਲੇਸ਼ ਦੇ ਵਿੱਚ,
ਹਾਂਜੀ ਹਾਂਜੀ।
ਉਹਦੀ ਅਪਬ੍ਰਿੰਗਿੰਗ ਕਿੱਦਾਂ ਦੀ ਹੋਣੀ ਆ, ਤੁਸੀਂ ਆਪਣੇ ਆਪ ਨੂੰ ਕਿੱਦਾਂ ਟੈਂਸ ਕਰਕੇ ਰੱਖਣਾ। ਮੁੜ ਕੇ ਤੁਸੀਂ ਸੋਚਦੇ ਪਏ ਹੋ ਸ਼ਾਂਤ ਬੈਠੇ ਕੋਲ ਤੁਹਾਡੇ,
ਪੋਸੀਬਲ ਨਹੀਂ ਹੈ ਜੀ, ਪੋਸੀਬਲ ਨਹੀਂ।
ਤੁਸੀਂ ਉਹਨੂੰ, ਅਸੀਂ ਉਹਨੂੰ ਕੋਲ ਬਿਠਾਉਣ ਦੇ ਲਈ ਅਸੀਂ ਕੀ ਕਰਦੇ? ਸਾਡੇ ਤਾਂ ਸੁਪਨੇ ਬਹੁਤ ਵੱਡੇ ਵੱਡੇ ਆ,
ਜੀ ਜੀ
ਸਾਡੀਆਂ ਤਾਂ ਆਪਣੀਆਂ ਬਚਪਨ ਦੀਆਂ ਘਾਟਾਂ, ਜਵਾਨੀ ਦੀਆਂ ਘਾਟਾਂ ਸਾਰੀਆਂ ਨਿਆਣੇ ਚੋਂ ਕੱਢਣੀਆਂ ਚਾਹੁੰਦੇ ਅਸੀਂ।
ਜੀ। ਬਿਲਕੁਲ ਠੀਕ ਗੱਲ ਹੈ, ਬਿਲਕੁਲ ਠੀਕ ਗੱਲ ਹੈ।
ਅਸੀਂ ਤਾਂ ਉਹਨੂੰ ਇਦਾਂ ਕੱਚੀ ਮਿੱਟੀ ਦਾ ਸਮਝ ਕੇ ਘੜਨ ਲੱਗੇ ਹਾਂ ਵੀ ਹੁਣ ਇਧਰੋਂ ਇਦਾਂ ਦਾ ਬਣਾ ਦੇਣਾ, ਇਧਰੋਂ ਇਦਾਂ ਦਾ ਬਣਾ ਦੇਣਾ, ਇਦਾਂ ਬੋਲੇ, ਇਦਾਂ ਖੜੇ, ਇਦਾਂ ਤੁਰੇ, ਹਾਏ ਰੱਬਾ।
ਜੀ। ਬਿਲਕੁਲ ਬਿਲਕੁਲ, ਪੂਰੀ ਪਰਫੈਕਸ਼ਨ ਚਾਹੁੰਦੇ ਹਾਂ ਜੀ, ਪੂਰਾ ਪਰਫੈਕਟ ਹੋਵੇ, ਪਰਫੈਕਟ ਹਿਊਮਨ ਬੀਇੰਗ ਹੋਵੇ, ਜੋ ਕਿ ਅਸੀਂ ਆਪ ਨਹੀਂ ਹੁੰਦੇ ਹਾਂ।
ਨਹੀਂ ਨਹੀਂ, ਚਲੋ ਕੋਈ ਸ਼ੱਕ ਨਹੀਂ। ਚਲੋ, thank you, thank you ਜੀ।
ਹਾਂ, ਠੀਕ ਹੈ।